ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਜਗਤਪੁਰਾ, ਨਵਾਂ ਪਿੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਅਲਗੋਂ ਕੋਠੀ ਦੇ ਬਿਲਕੁਲ ਨਜ਼ਦੀਕ ਦੋਸਤੋ ਇਹ ਪਿੰਡ ਆ। ਇੱਕ ਪਾਸੇ ਮਹਿਮੂਦਪੁਰ, ਬੱਲਿਆਂ ਵਾਲਾ, ਬਹਿੜ ਵਾਲੇ ਪਿੰਡ ਬਿਲਕੁਲ ਨਾਲ ਨਾਲ ਲੱਗਦੇ ਆ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਜਗਤਪੁਰੇ ਨਵਾਂ ਪਿੰਡ ਕਰਨੀ ਹੈਗੀ ਆ। ਸੋ ਵੀਰ ਸ਼ਮਸ਼ੇਰ ਸਿੰਘ ਦੇ ਘਰ ਆਏ ਆ ਦੋਸਤੋ। ਪਹਿਲਾਂ ਵੀ ਕਾਫੀ ਵੀਡੀਓ ਆਪਾਂ ਇਸ ਘਰੋਂ ਅਪਲੋਡ ਕੀਤੀਆਂ ਨੇ ਤੇ ਅੱਜ ਇਸ ਕਵਰੇਜ ਵਿੱਚ ਆਪਾਂ ਤੁਹਾਨੂੰ ਦੋ ਪਸ਼ੂ ਦਿਖਾ ਦਾਂਗੇ। ਇੱਕ ਬਿਲਕੁਲ ਝੋਟੀ ਆ, ਵੱਡੇ ਕੱਦ ਕਾਠ ਦੀ ਆ, ਝੋਟੀ ਬਿਲਕੁਲ ਗੱਭਣ ਆ, ਤਿਆਰੀ ਤੇ ਆ, ਸੂਣ ਦਾ ਬਿਲਕੁਲ ਨੇੜ ਆ। ਸੋ ਪੂਰੀ ਗੱਲਬਾਤ ਆਪਾਂ ਵੀਰ ਲਾਡੀ ਦੇ ਨਾਲ ਕਰ ਲਾਂਗੇ, ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਇੱਕ ਤੋਕੜ ਵੈੜ ਆ ਜੀ, ਠੀਕ ਆ। ਤੋਕੜਾ ਅੱਗੇ ਬਣੀ ਨੂੰ ਵੀ ਦਿਨ ਹੋਏ ਆ, ਉਹ ਪੁੱਛ ਲਾਂਗੇ ਵੀਰ ਤੋਂ ਕਿੰਨੇ ਕੁ ਦਿਨ ਹੋਏ ਆ ਬਣੀ ਨੂੰ। ਫਿਲਹਾਲ ਤੋਕੜ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ, ਕਿਉਂਕਿ ਹਜੇ ਚੈੱਕ ਪਾਸ ਵਿੱਚ ਬੇਸ਼ੱਕ ਭਾਵੇਂ ਨਹੀਂ ਆਉਂਦੀ ਗੀ। ਅੱਜ ਦੋਸਤੋ 26 ਨਵੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ। ਟਾਈਮ ਕੋਈ ਦੁਪਹਿਰ ਦੇ 1:30 ਵਜੇ ਦਾ ਸਮਾਂ ਹੈਗਾ। ਸੋ ਬਾਕੀ ਪਸ਼ੂ ਇੱਕ ਗੱਭਣਾ ਤੇ ਇੱਕ ਬਿਲਕੁਲ ਤੋਕੜ ਜਿਹੜੀ ਇਹ ਵੈੜ ਤੁਹਾਨੂੰ ਦਿਖਾ ਦਾਂਗੇ। ਆਓ ਲੈਂਦੇ ਹਾਂ ਜਾਣਕਾਰੀ ਵੀਰ ਲਾਡੀ ਤੋਂ। ਸਭ ਤੋਂ ਪਹਿਲਾਂ ਵੀਰ ਲਾਡੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਲਾਡੀ ਭਾ ਠੀਕ ਠਾਕ?
ਵਧੀਆ ਜੀ ਵਧੀਆ, ਤੁਸੀਂ ਸੁਣਾਓ ਜੀ?
ਚੰਗੇ ਆ ਵੀਰੇ। ਅੱਛਾ ਲਾਡੀ, ਪਸ਼ੂ ਦੋ ਵਿਕਾਊ ਅੱਜ ਆਪਣੇ ਕੋਲ, ਇੱਕ ਝੋਟੀ ਆ,
ਹਾਂਜੀ, ਦੋ ਆ ਜੀ। ਇੱਕ ਝੋਟੀ ਆ, ਪਹਿਲਣ ਝੋਟੀ ਚੌਗੀ ਆ ਮੂੰਹ ਜੀ।
ਠੀਕ ਆ, ਤੇ ਇਹ ਵੈੜ ਜਿਹੜੀ ਹੈ ਤੋਕੜ ਆ, ਬਣੀ ਨੂੰ ਵੀ ਸਮਾਂ ਹੋ ਗਿਆ, ਕਿੰਨਾ ਕੁ ਦਿਨ ਹੋ ਗਿਆ?
ਹਾਂਜੀ, ਵੈੜ ਤੋਕੜਿਆ। ਹਾਂਜੀ, ਇਹਨੂੰ ਵੈੜ ਬਣੀ ਨੂੰ ਹੋ ਗਿਆ 1.5 ਮਹੀਨਾ ਜੀ, ਪਰ ਆਪਾਂ ਗਰੰਟੀ ਨਹੀਂ ਕਿਸੇ ਨੂੰ ਦਿੰਦੇ।
ਅੱਛਾ
ਦੁੱਧ 10 ਕਿਲੋ ਕੋਈ ਵੀ ਠੰਡਾ ਕਰਕੇ ਚੋ ਕੇ ਖੜ ਸਕਦਾ, 3 ਟਾਈਮ ਚੋਵੇ, 4 ਟਾਈਮ ਚੋਵੇ।
ਹਾਂਜੀ,
ਸਵੇਰੇ 7 ਵਜੇ ਦੀ ਚਵਾਈ ਹੋਈ ਆ, 7 ਤੋਂ 7 ਜਿਹੜਾ ਵੀਰ ਮਰਜ਼ੀ ਆਣ ਕੇ ਚੋਲੇ।
ਠੀਕ ਆ, ਠੀਕ ਆ ਜੀ, ਠੀਕ ਆ। ਤੇ ਦੋ ਨਗ ਹੀ ਇਹ ਵਿਖਾਉਣੇ ਆਪਾਂ ਅੱਜ।
ਦੋ ਨਾਗ ਹੀ ਆ, ਦੋ
ਠੀਕ ਹੈ ਲਾਡੀ ਵੀਰ, ਤੇ ਪਹਿਲੇ ਨੰਬਰ ਤੋਂ ਇੱਥੋਂ ਸਟਾਰਟ ਕਰ ਲਈਏ। ਇਹ ਝੋਟੀ ਦੀ ਡਿਟੇਲ ਦੇ ਦਿਓ ਵੀ ਸੂਆ ਇਹ ਕਿੰਨਵਾਂ ਸੂਣ ਜਾ ਰਹੀ ਹੈ।
ਜੀ। ਇਹ ਪਹਿਲਣ ਝੋਟੀ ਵੀਰ ਜੀ, ਮੂੰਹ ਦੰਦੋਂ ਚੌਗੀ ਆ ਜੀ।
ਅੱਛਾ ਜੀ, ਪਹਿਲਣ ਝੋਟੀ, ਠੀਕ ਆ ਜੀ।
ਜੀ ਹਾਂਜੀ, ਪਹਿਲਣ ਝੋਟੀ ਆ ਜੀ। ਹਾਂਜੀ,
ਸੋ ਝੋਟੀ ਦੋਸਤੋ ਪਹਿਲਣ ਸੂਣ ਜਾ ਰਹੀ ਆ। ਦਿਨ ਹਜੇ ਕਿੰਨੇ ਕੁ ਲੈ ਜਾਊ?
ਦਿਨ ਕੋਈ 4-5 ਲੈ ਜੂਗੀ।
ਆ ਲੈ ਜੂ 2-4 ਦਿਨ ਹਜੇ, ਠੀਕ ਆ।
ਹਾਂ, ਇੰਨੇ ਕੁ ਦਿਨ ਲੈ ਜੂਗੀ।
ਸੋ 4-5 ਕੁ ਦਿਨ ਆਈਡੀਆ ਹੈਗਾ, ਬਾਕੀ ਬਣੀ ਬੁਣੀ ਪੂਰੀ ਆ, ਠੀਕ ਆ।
ਹਾਂਜੀ, ਬਾਕੀ ਥਣਾ ਥੁਣਾ ਦਾ, ਬਾਕੀ ਕਰਮਾਂ ਵਾਲੀ ਠੰਡੀ ਠੁੰਡੀ ਬਹੁਤ ਜ਼ਿਆਦੀ ਆ, ਭਾਵੇਂ ਇਦਾਂ ਹੀ ਕੋਈ ਥੱਲੇ ਪੈਂਦਾ ਫਿਰੇ ਇਹਦੇ, ਇਹਨੂੰ ਕੋਈ ਚੱਕਰ ਨਹੀਂ ਇਹੋ ਜਿਹਾ।
ਲਓ ਜੀ, ਠੀਕ ਆ। ਸੋ ਕੱਦ ਕੁੱਦ ਦੀ ਚੰਗੀ ਹੈ ਇਹ।
ਹਾਂ, ਬਾਕੀ ਹਰਿਆਣੇ ਦੀ ਮੱਝ ਲਿਆਂਦੀ ਸੀ ਉਹਨਾਂ ਨੇ, ਰਾਜੋ ਕਿਆ ਆਪਾਂ ਲਈ ਆ, ਉਹਨਾਂ ਮੱਝ ਲਿਆਂਦੀ, ਉਹਦੇ ਪਿੱਛੇ ਕੱਟੀ ਆਈ ਹੈ।
ਇੱਧਰ ਦੀ ਜੰਪਲ ਆ। ਅੱਛਾ ਜੀ, ਇਹ ਮਗਰ ਆਈ ਆਉਂਦੇ, ਠੀਕ ਆ।
ਹਾਂਜੀ
ਮੈਂ ਅੱਗੇ ਆਖਣ ਡਿਆ ਵੀ ਕੱਦ ਕਾਠ ਪੂਰਾ ਉੱਚਾ, ਸਿੰਗ ਥੋੜੇ ਉੱਚੇ ਖੁੱਲੇ ਆ ਨਾ ਥੋੜੇ।
ਹਾਂਜੀ ਹਾਂਜੀ, ਉੱਚੇ ਖੁੱਲੇ ਥੋੜੇ ਜਿਹੇ ਆ ਗਏ ਸਿੰਘ,
ਹਾਂ, ਤੇ ਵੈਸੇ ਝੋਟੀ ਦੋਸਤੋ ਪਹਿਲਾ ਸੂਆ ਸੂਣੀ ਹੈ ਤੇ ਮੂੰਹੋਂ ਚੌਗੀ ਹੈ, ਚਾਰ ਦੰਦ ਆ, ਠੀਕ ਆ। ਸੋ ਬਾਕੀ ਆਹ ਥਣ ਥੁਣ ਜਿਹੜਾ ਬਹਿਣੀ ਵਾਲੇ ਪਾਸਿਓਂ ਤੁਸੀਂ ਦੇਖੋ,
ਬਾਹਰ ਪੋਲੀ ਪੁੱਲੀ ਝੋਟੀ ਆ।
ਠੀਕ ਆ। ਸੋ ਬਾਕੀ ਥਣ ਵੀ ਪੂਰਾ ਮੁੱਠੀ ਆ ਤੇ ਸਪੇਸ ਵੰਡ ਵੀ ਵਿੱਚ ਚੰਗੀ ਆ, ਠੀਕ ਆ। ਤੇ ਖੋਲ ਕੇ ਲਾਡੀ ਵੀਰ ਤੋੜ ਕੇ ਦਿਖਾ ਦਿਓ, ਠੀਕ ਆ। ਬਾਕੀ ਬਿਲਕੁਲ ਚੌੜੇ ਪਿੱਠ ਪੁੜੇ ਦੀ ਆ, ਹਾਈਟ ਕੱਦ ਉੱਚੇ ਵਿੱਚ ਪੂਰਾ ਉੱਚਾ ਹਾਈਟ ਕੱਦ ਆ। ਕੋਈ ਵੀਰ ਇੱਕ ਆਈਡੀਆ ਤੁਸੀਂ ਰੱਖ ਲਿਓ ਵੀ ਕੋਈ ਮੀਡੀਅਮ ਜੀ ਹਾਈਟ ਨਹੀਂ ਹੈਗੀ, ਫੁੱਲ ਵੱਡੀ ਹਾਈਟ ਦੇ ਵਿੱਚ ਆ। ਆਹ ਕਰੋ ਚੈੱਕ।
ਲਓ ਜੀ, ਠੀਕ ਆ, ਬਿਲਕੁਲ ਸੱਜੇ ਖੱਬੇ ਪਾਸਿਓਂ ਤੇ ਬੈਕ ਸਾਈਡ ਤੋਂ ਤੁਸੀਂ ਆ ਥਣ ਦੀ ਸਾਈਜ਼ ਵੇਖ ਸਕਦੇ ਹੋ ਦੋਸਤੋ, ਵਿਰਲ ਵੇਖ ਸਕਦੇ ਜੇ, ਠੀਕ ਆ। ਸੋ ਵਿਰਲ ਵੀ ਚੰਗੀ ਖਾਸ ਸਪੈਸ਼ਲ ਵਿਰਲ ਆ ਤੇ ਝੋਟੀ ਬਿਲਕੁਲ ਨਵੀਂ ਝੋਟੀ ਆ, ਪਹਿਲਣ ਝੋਟੀ ਨੇ ਸੋਹਣਾ, ਨਖੇੜ ਕਾਫੀ ਸੋਹਣਾ, ਠੀਕ ਆ। ਜਿੰਨੀ ਵੀ ਹੈ ਹਾਈਟ ਦੀ ਵੀ ਉੱਚੀ ਵੱਡੀ ਆ, ਤੁਹਾਨੂੰ ਮੈਂ ਦੱਸ ਦਿੱਤਾ। ਬਾਕੀ ਚੌੜੀ ਪਿੱਠ ਪੁੜੇ ਦੀ ਆ। ਸੋ ਦੁੱਧ ਦੀ ਚੰਗੀ ਉਮੀਦ ਆਪਾਂ ਕਰ ਸਕਦੇ ਹਾਂ, ਬਾਕੀ ਜਿਹੋ ਜਿਹਾ ਥਣ ਲੱਗਾ, ਜਿਹੋ ਜਿਹਾ ਭਾਂਡਾ। ਠੀਕ ਆ ਜੀ। ਐ ਤਿੱਪਣ ਤੁੱਪਣ ਚਾਰੇ ਵਰਦੇ ਪੂਰੇ,
ਬਿਲਕੁਲ ਬਿਲਕੁਲ ਵੀਰ ਜੀ, 12-13 ਕਿਲੋ ਮੇਰੇ ਆਈਡੀਏ ਤੇ ਦੁੱਧ ਨੂੰ ਕੱਢਣਾ ਚਾਹੀਦਾ ਝੋਟੀ ਨੂੰ ਜੀ।
ਕਸਮੇ ਟੈਟ ਲੇਵੇ ਦੀ ਆ।
ਹਾਂ, ਟੈਟ ਲੈਵਲ।
ਹਾਂ, ਕੰਪੈਕਟ ਜਿਹਾ ਆਰਡਰ ਆ ਦੋਸਤੋ, ਜਿੱਦਾਂ ਆਪਾਂ ਨਾਰਮਲੀ ਦੇਖਦੇ ਹਾਂ ਕਸਮੇ ਲੇਵੇ ਦੇ ਵਿੱਚ ਆ। ਸੋ ਬਾਕੀ ਝੋਟੀ ਵੇਖੋ, ਭਰਿਆ ਭਾਂਡਾ ਫਿਲਹਾਲ, ਚੰਗੀ ਸੇਵਾ ਤੇ ਕਿੱਥੋਂ ਕੁ ਤੱਕ ਦੁੱਧ ਦੇ ਦਿੰਦੀ ਆ, ਬਾਕੀ ਸੋਹਣਾ ਵਿਖਾਲਾ।
ਬਾਕੀ ਜਿਹੜਾ ਵੀਰ ਕੋਈ ਆਨਲਾਈਨ ਲੈ ਕੇ ਜਾਊਗਾ, ਉਹਦੀ ਆਪਾਂ ਥਣਾ ਥੁਣਾ ਦੀ ਉਹਨੂੰ ਗਾਰੰਟੀ ਦੇਵਾਂਗੇ। ਕੋਈ ਇਹੋ ਜਿਹਾ ਚੱਕਰ ਨਹੀਂ ਹੈਗਾ, ਕੋਈ ਡਰ ਵਾਲੀ ਗੱਲ ਨਹੀਂ ਹੈਗੀ ਇਹ 'ਚ।
ਠੀਕ ਹੈ ਜੀ।
ਪਿਆਰ ਪਿੱਛੇ ਦੀ ਆਪਣੀ ਗਾਰੰਟੀ ਹੋਊਗੀ।
ਜੀ ਆਹ ਦੇਖੋ, ਠੀਕ ਹੈ। ਸੋ ਭਾਰ ਪਿੱਛੇ ਦੀ ਦੋਸਤੋ ਇੱਕ ਮੋਸਟਲੀ ਜਿਹੜਾ ਪਸ਼ੂ ਗੱਭਣ ਹੁੰਦਾ, ਭਾਰ ਪਿੱਛੇ ਦੀ, ਥਣਾਂ ਦੀ, ਦੋ ਹੀ ਗੱਲਾਂ ਨੇ ਮੇਨ, ਠੀਕ ਆ ਜੀ। ਭਾਰ ਪਿੱਛੇ ਤੋਂ ਵੀਰਾਂ ਨੂੰ ਬਹੁਤ ਹੁੰਦਾ ਵੀ ਠੀਕ ਆ, ਪਹਿਲਣ ਝੋਟੀ ਸੂਣੀ ਚਾਹੇ ਗੱਭਣ ਪਸ਼ੂ ਆ, ਤੇ ਭਾਰ ਪਿੱਛੇ ਦੀ ਥਣਾਂ ਦੀ ਪੂਰੀ ਤਸੱਲੀ ਆ, ਗਰੰਟੀ ਤੇ ਵੀਰਾਂ ਦਾ ਵੀ ਆਪਾਂ ਭੇਜਾਂਗੇ, ਭਾਰ ਪਿੱਛੇ ਦੀ ਥਣਾਂ ਦੀ ਪੂਰੀ ਤਸੱਲੀ ਆਪਣੇ ਵੱਲੋਂ, ਠੀਕ ਆ। ਸੋ ਬੇਧੜਕ ਕੋਈ ਵੀਰ ਆਪਦਾ ਸੌਦਾ ਕਰ ਸਕਦਾ। ਤੇ ਲਾਡੀ ਕਿੰਨਾ ਮੁੱਲ ਕੀ ਡਿਮਾਂਡ ਕਰਦੇ ਆ?
ਮੁੱਲ ਵੀਰ ਜੀ 80,000 ਰੁਪਈਆ ਕਰਦੇ ਆ।
80।
ਠੀਕ ਹੈ ਜੀ।
ਹਾਂ,
ਤੇ 75,000 ਦੀ ਦੇਣ ਲੈਣ ਹੀ ਦੇਣੀ ਆ। ਜਿਹੜੇ ਵੀਰ ਨੇ ਇਹ ਤੋਂ ਘੱਟ ਫੋਨ ਲਾਉਣਾ, ਉਹ ਭਾਵੇਂ ਨਾ ਆਪਾਂ ਨੂੰ ਲਾਵੇ ਜੀ।
75,000 ਦੀ ਵੀ ਹਾਂ ਨਾ ਹੀ ਇਹ ਪੱਕਾ ਜਿਹੜਾ ਕੰਮ।
ਹਾਂ, ਨਾ ਹੀ ਆ, ਜਿਹੜਾ ਇਹ ਤੋਂ ਘੱਟ ਕੋਈ ਆਖੇ, ਉਹ ਭਾਵੇਂ ਆਪਾਂ ਨੂੰ ਫੋਨ ਨਾ ਹੀ ਲਾਵੇ ਜੀ।
ਠੀਕ ਆ ਜੀ। ਲਓ ਵੀ ਦੋਸਤੋ, ਸਿੱਧੀ ਜੀ ਵੀਰਾਂ ਦਾ ਵੀ ਗੱਲ ਆ, ਠੀਕ ਆ। ਸੋ ਜਿਹੜੇ ਵੀਰ ਨੇ ਬਿਲਕੁਲ ਇੰਨੇ ਪੈਸੇ ਇਨਵੈਸਟ ਕਰਨੇ ਆ, ਖਰਚ ਕਰਨੇ ਆ, ਉਹ ਵੀਰ ਖਾਸ ਤੌਰ ਤੇ ਫੋਨ ਲਾਵੇ, ਠੀਕ ਆ।
ਜਿਹਨੇ ਮੁੜ ਕੇ ਆਖਣਾ ਇਹ ਕੱਚੀ ਆ, ਇਹ ਟੁੱਕੀ ਆ, ਉਹ ਭਾਵੇਂ ਆਪਾਂ ਨੂੰ ਨਾ ਫੋਨ ਲਾਵੇ। ਜਿਹਨੂੰ ਪਸੰਦ ਆਉਂਦੀ ਉਹ ਹੀ ਵੀਰ ਲਾਵੇ।
ਬਿਲਕੁਲ ਨਹੀਂ, ਚੰਗੀ ਆ ਝੋਟੀ ਲਾਡੀ ਭਾ ਤੁਹਾਡੀ ਝੋਟੀ ਚੰਗੀ ਆ। ਬਾਕੀ ਚਲੋ ਉਸ ਹਿਸਾਬ ਨਾਲ ਪੈਸੇ ਵੀ ਕਿਸੇ ਵੀਰ ਨੂੰ ਜਾਇਜ਼ ਲੱਗਣਗੇ। ਬਾਕੀ ਹਾਈਟ ਕੱਦ ਦੀ ਸੋਹਣੀ ਆ, ਉੱਚੇ ਹਾਈਟ ਕੱਦ ਦੇ ਵਿੱਚ ਆ। ਸੋ ਜਰੂਰ ਦੋਸਤੋ ਤੁਸੀਂ ਨਰਕ ਪਰਖ ਘਰ ਆਣ ਕੇ ਕਰ ਲਿਓ। ਤੇ ਇਸ ਤੋਂ ਬਾਅਦ ਲਾਡੀ ਬਾਈ ਇੱਕ ਆਪਣੇ ਕੋਲ ਇਹ ਵਹਿੜ ਆ।
ਇਹ ਵੈੜ ਆਪਣੀ ਘਰ ਦੀ, ਤੁਸੀਂ ਮੰਨੋ, ਇਹ ਵਪਾਰ ਲੈਣ ਵਾਲੀ ਵੈੜ ਨਹੀਂ ਕਿ ਘਰ ਦੀ ਆਪਣੀ ਵੈੜ ਆ।
ਅੱਛਾ ਆ,
10 ਕਿਲੋ ਦੁੱਧ ਇਹਦੇ ਥੱਲੇ ਕੋਈ ਵੀਰ ਆਣ ਕੇ, ਭਾਵੇਂ 7 ਤੋਂ 7 ਜਿਹੜਾ ਮਰਜ਼ੀ ਵੀਰ ਆਣ ਕੇ ਚੋ ਸਕਦਾ।
ਅੱਛਾ ਜੀ,
ਇਹਨੂੰ ਟੀਕਾ ਭਰੇ ਨੂੰ 1.5 ਮਹੀਨਾ ਹੋ ਗਿਆ। ਬਾਕੀ ਅਸੀਂ ਗੱਭਣ ਦੀ ਗਾਰੰਟੀ ਨਹੀਂ ਕੋਈ ਦਿੰਦੇ ਇਹਦੀ ਜੀ।
1.5 ਕੁ ਮਹੀਨਾ ਹੋ ਗਿਆ, ਠੀਕ ਆ।
ਬਾਕੀ ਕੋਈ ਜਿਹੜਾ ਮਰਜ਼ੀ ਚੋਵੇ ਆਣ ਕੇ, ਕੋਈ ਇਹਨੂੰ ਲੱਤ ਲਾਉਂਦਾ ਨਹੀਂ, ਕੋਈ ਇਹਨੂੰ ਸੱਜਾ ਖੱਬਾ, ਇਹੋ ਜਿਹੀ ਕੋਈ ਗੱਲ ਨਹੀਂ।
ਦੂਜੇ ਸੂਬੇ ਦੇ ਵਿੱਚ ਹੁਣ ਚੱਲਣ ਡਈ ਆ,
ਦੂਜੇ ਸੂਏ ਚੱਲਣ ਡਈ ਆ, ਤੀਜੇ ਵਾਸਤੇ ਗਾਂ ਟੀਕਾ ਭਰਿਆ ਨੂੰ।
ਠੀਕ ਆ। 10 ਕਿਲੋ ਬਿਲਕੁਲ ਧਾਰਾਂ ਹੈਗੀਆਂ ਨੇ, ਠੀਕ ਆ।
ਹਾਂਜੀ, ਹੈਗਾ ਹੈਗਾ ਜੀ।
10 ਕਿਲੋ ਦੋਸਤੋ ਧਾਰਾਂ ਜਿਹੜੀਆਂ ਇਹਦੇ ਥੱਲੇ ਹੈਗੀਆਂ। ਵਹਿੜ ਤੁਸੀਂ ਵੇਖ ਸਕਦੇ ਜੇ ਵੀ HF breed ਦੇ ਵਿੱਚ ਆ, ਠੀਕ ਆ।
7 ਵਜੇ ਦੀ ਸਵੇਰ ਦੀ ਚਵਾਈ ਹੋਈ ਇਹਦੀ, ਕੋਈ ਉਹ ਨਹੀਂ ਟਾਈਮ ਲੱਗਾ ਜਾਂ ਕੋਈ ਕੰਮ।
ਮਾਰਨਿੰਗ 7 ਵਜੇ ਕੀਤੀ ਚਵਾਈ, ਠੀਕ ਆ।
7 ਵਜੇ ਸਵੇਰੇ ਕੀਤੀ।
ਬਾਕੀ ਤੀਜੇ ਸੂਬੇ ਲਈ ਅੱਗੇ ਗੱਭਣ ਹੈਗੀ ਆ, AI ਹੋਈ ਆ, ਠੀਕ ਆ ਜੀ। ਬੇਸ਼ੱਕ ਅਜੇ ਚੈੱਕ ਪਾਸ ਵਿੱਚ ਨਹੀਂ ਆਉਂਦਾ ਪਸ਼ੂ, ਫਿਲਹਾਲ ਫਿਰ ਵੀ ਕਿਸੇ ਵੀਰ ਦਾ ਲੱਕ ਆ, ਕਿਸਮਤ ਆ, ਜੇਕਰ ਨਿਕਲ ਆਉਂਦੀ ਆ ਦੋਸਤੋ ਤੇ ਤੋਕੜ ਤਾਂ ਫਿਲਹਾਲ ਹੈਗੀ ਆ, ਜੇਕਰ ਨਿਕਲ ਆਉਂਦੀ ਅੱਗੇ ਗੱਭਣ ਵੀ ਬਿਲਕੁਲ ਹੋ ਜਾਊਗੀ, ਠੀਕ ਆ। ਸੋ ਆਹ ਫੇਸ ਕੁਆਲਿਟੀ ਆ, ਕੰਨ ਕੁੰਨ ਬਿਲਕੁਲ ਛੋਟਾ, ਹਾਈਟ ਕੱਦ ਦੀ ਉੱਚੀ ਆ, ਠੀਕ ਆ। ਹਾਈਟ ਨਾਰਮਲੀ ਆਪਾਂ ਜਿੱਦਾਂ HF ਦੀਆਂ ਵਹਿੜਾਂ ਦੇਖਦੇ ਆ, ਉੱਚੇ ਕੱਦ ਦੇ ਵਿੱਚ ਆ। ਤੇ ਬਾਕੀ ਹੁਣ ਜਿਹੜਾ ਆਪਾਂ ਚਵਾਉਣਾ ਉਹ 10 ਕਿਲੋ ਹੈ ਜੀ।
10 ਕਿਲੋ ਦੁੱਧ ਨੈਟ ਹੈਗਾ ਇੱਥੇ।
ਠੀਕ ਆ,
ਜਿਹੜਾ ਵੀਰ ਆਨਲਾਈਨ ਕੋਈ ਮੰਗਵਾਵੇ ਉਹ ਨਵੇਂ ਥਾਂ ਜਾ ਕੇ ਕਰ ਵੀ ਸਕਦੀ, ਕਿਉਂਕਿ ਘਰ ਦੀ ਵੱਛੀ ਆਪਾਂ ਪਾਲੀ ਆ, ਉਹ ਥੋੜਾ ਬਹੁਤਾ ਘੱਟ ਵੀ ਸਕਦੀ।
ਹਾਂ
ਇੱਥੇ ਜਿਹੜਾ ਵੀਰ ਆਊ 10 ਕਿਲੋ ਚਵਾ ਕੇ ਦਿਆਂਗੇ।
ਠੀਕ ਆ ਜੀ। ਬਾਕੀ ਚੌ ਥਣਾਂ ਦੀ ਐਨ ਵਧੀਆ।
ਚੌਵਾਂ ਥਣਾਂ ਕੋਈ ਧਾਰ ਪੂਰ ਛੱਟਾ ਹੋਵੇ ਉਸ ਚੀਜ਼ ਦੀ ਗਰੰਟੀ ਪੋਲੀ ਆ ਬਿਲਕੁਲ, ਉਸ ਚੀਜ਼ ਦੀ ਆਪਣੀ ਗਰੰਟੀ ਆ।
ਠੀਕ ਆ, ਠੀਕ, ਖੋਲ ਕੇ ਤੋੜ ਕੇ ਦਿਖਾ ਦਈਏ ਵੀਰ। ਲਓ ਵੀ ਦੋਸਤੋ, ਤੋਕੜ ਤੇ ਕੋਈ ਵੀਰ ਅੱਗੇ ਗੱਭਣ ਮੰਨ ਕੇ ਲੈ ਜੇ, ਨਹੀਂ ਤੇ ਅਦਰਵਾਈਜ਼ ਤੁਸੀਂ ਵੈਸੇ ਸੌਦਾ ਕਰਦੇ ਪਏ ਜੇ ਤੋਕੜ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ। ਅੱਗੇ AI ਹੋਈ ਆ, ਵੇਰਵਾ ਤੁਹਾਨੂੰ ਪਾਤਾ ਵੀਰ ਨੇ। 1.5 ਮਹੀਨਾ ਕੋਈ ਮਹੀਨੇ ਤੱਕ ਤੁਸੀਂ ਆਪਦੀ ਗੱਭਣ ਚੈੱਕ ਪਾਸ ਵੀ ਕਰਾ ਸਕਦੇ ਜੀ। ਤੇ ਸੱਜਰ ਦਾ ਦੁੱਧ ਕਿੰਨਾ ਕੁ ਸੀਗਾ?
ਸੱਜਰ ਦਾ ਵੀਰ ਜੀ ਇਹਦੇ ਥੱਲੇ ਆਪਾਂ 24 ਲੀਟਰ ਦੁੱਧ ਚੋਇਆ।
ਅੱਛਾ ਜੀ, ਲਓ ਬੂਹਾ ਬੰਦ ਕਰ ਦਿਓ।
ਮਾੜਾ ਬੂਹਾ ਟੋਂ ਚੱਕ।
ਹਾਂ ਚਲੋ ਮੋੜ ਦਿਓ, ਠੀਕ ਆ। ਸੋ ਸੱਜਰ ਦਾ ਦੁੱਧ ਵੀ ਜਿਹੜਾ ਦੋਸਤੋ 20 ਤੋਂ ਪਲੱਸ ਵੀਰ ਦੱਸ ਰਿਹਾ, ਬਾਕੀ ਹੁਣ ਤਕਰੀਬਨ 10 ਕਿਲੋ ਜਿਹੜਾ ਦੁੱਧ ਹੈਗਾ, 20 ਤੋਂ ਪਲੱਸ ਜਿਹੜਾ ਸੱਜਰ ਦਾ ਦੁੱਧ ਸੀਗਾ, ਠੀਕ ਆ। ਸੋ ਹਾਈਟ ਸੋਹਣੀ ਆ, ਬਾਕੀ ਰੇਟ ਭਾਅ ਪੜਤਾ ਆਪਾਂ ਪੁੱਛ ਲੈਂਦੇ ਹਾਂ ਵੀਰ ਤੋਂ।
ਬਾਕੀ ਆਪ ਛੱਡਣ ਵਾਲੀ ਗੱਲ ਆ, ਇਹ ਨਹੀਂ ਵੀ ਇਹ ਭੱਜੂਗੀ ਲੱਤ ਮਾਰੂਗੀ, ਉਹ ਚੀਜ਼ਾਂ ਨਹੀਂ ਹੈਗੀਆਂ ਅੱਜ ਜੀ।
ਠੀਕ ਹੈ ਜੀ। ਲਓ ਅੱਛਾ ਲਾਡੀ, ਅੱਜ ਕਿੰਨਾ ਮੁੱਲ, ਕੀ ਡਿਮਾਂਡ ਅੱਜ?
ਇਹਦਾ ਵੀਰ ਜੀ ਮੁੱਲ 25,000 ਆ, ਜਿਹੜਾ ਦੇਣ ਲੈਣੀ ਆ ਉਹ ਆਪਾਂ 23,000 ਤੋਂ ਘੱਟ ਨਹੀਂ ਦੇਣੀ। ਜਿੰਨੇ ਵੀਰ ਨੇ ਘੱਟ ਫੋਨ ਲਾਉਣਾ ਉਹ ਭਾਵੇਂ ਆਪਾਂ ਨੂੰ ਫੋਨ ਹੀ ਨਾ ਲਾਵੇ, ਨੈਟ ਹੀ 2000 ਰੁਪਇਆ ਛੋੜ ਕਰਾਂਗੇ।
ਅੱਛਾ, 23,000 ਤੋਂ ਥੱਲੇ ਨਹੀਂ ਦੇਣੀ ਹੈ, 25 ਚੋਂ 2000 ਲੈਸ, 23,000 ਦੀ।
ਜਸ ਹਾਂਜੀ 23 ਦੀ।
ਲਓ ਜੀ, 23,000 ਦੀ ਦੋਸਤੋ ਇਹ ਤੁਹਾਨੂੰ ਜਿਹੜੀ ਵਹਿੜ ਆ ਮਿਲ ਜੂਗੀ, ਠੀਕ ਆ।
ਹੁਣ ਆਪਾਂ ਗਿਣਵੇਂ ਮਿਣਵੇਂ ਯਾਰ ਕੀ ਰੇਟ ਪਾਏ ਆ, ਐਵੇਂ ਕੋਈ ਵੀਰ ਮੁੜੇ ਫੋਨ ਲਾ ਕੇ ਟਾਈਮ ਹੀ ਖਰਾਬ ਕਰਦਾ ਰਹਿੰਦਾ ਆਪਦਾ ਵੀਰ ਫਿਰ।
ਲਓ ਵੀ ਜਿੱਥੋਂ ਤੱਕ ਦੋਸਤੋ ਕਿਸੇ ਵੀਰ ਨੇ ਬਿਲਕੁਲ ਰੇਟ ਤੁਹਾਨੂੰ ਦੱਸ ਦਿੱਤਾ, ਇੱਥੋਂ ਤੱਕ ਕਿਸੇ ਵੀਰ ਨੇ ਰੇਟ ਲਾਉਣਾ ਤੇ ਵੀਰਾਂ ਦਾ ਵੀ ਆਪਣੇ ਨਾਲ ਸਿੱਧਾ ਸੰਪਰਕ ਤੁਸੀਂ ਕਰ ਸਕਦੇ ਜੇ। ਸੋ ਬਾਕੀ ਜਿਹੜਾ ਕੋਈ ਵੀਰ ਹੋਰ 1500 ਘੱਟ ਕਰਨ ਵਾਲਿਆ, ਉਹ ਵੀਰ ਦੀ ਹੈਗੀ ਅਪੀਲ ਵੀ ਰਿਕੁਐਸਟ ਆ ਵੀ ਉਹ ਵੀਰ ਨਾ ਫੋਨ ਕਰਨ, ਠੀਕ ਆ। ਤੇ ਮੁੱਲ 25,000, 2000 ਲੈਸ ਆ। ਸੋ ਵਹਿੜ ਵੱਡੀ ਆ, ਚੰਗੇ ਕੱਦ ਕਾਠ ਦੀ ਆ, ਜੇਕਰ ਗੱਭਣ ਦੋਸਤੋ ਨਿਕਲ ਆਉਂਦੀ ਆ ਤਾਂ ਬਿਲਕੁਲ ਪੈਸਿਆਂ ਵਾਲੀ ਵਹਿੜ ਆ, ਠੀਕ ਆ। ਜਿੱਦਾਂ ਆਪਾਂ ਨਾਰਮਲ ਦੇਖਦੇ ਆ ਵੱਛੀਆਂ ਤੇ ਵਹਿੜਾਂ ਦਾ ਮੁੱਲ ਕਾਫੀ ਆ, ਉਸ ਅਕੋਰਡਿੰਗ ਤੁਸੀਂ ਵੇਖ ਸਕਦੇ ਬਿਲਕੁਲ ਤੋਕੜ ਤੇ ਨਸਲ ਬਰੀਡ ਵਾਲੀ ਹੈਗੀ ਆ, ਠੀਕ ਆ ਜੀ, HF ਦੇ ਵਿੱਚ। ਤੇ ਲਾਡੀ ਬਾਈ, ਪਸ਼ੂ ਅੱਜ ਇਹ ਦੋ ਵਿਕਾਊ ਸੀ ਆਪਣੇ ਕੋਲ, ਤੇ ਨੰਬਰ ਆਪਣੇ ਕਰ ਦਿਓ ਸ਼ੇਅਰ।
ਦੋ ਕਹੂ ਜੀ। 76 969 ਜੀ 84805, 88725 20883।
ਹਾਂ ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਦੋ ਐਨੀਮਲ ਸੀਗੇ ਅੱਜ ਵੀਰ ਸ਼ਮਸ਼ੇਰ ਸਿੰਘ ਹੋਣਾ ਕੋਲ ਤੇ ਬਾਈ ਲਾਡੀ ਹੋਣਾ ਦੇ ਕੋਲ, ਤੇ ਦੋਵੇਂ ਪਸ਼ੂ ਆਣ ਕੇ ਘਰੇ ਤੁਸੀਂ ਨਰਕ ਪਰਖ ਕਰ ਸਕਦੇ ਜੇ, ਤਸੱਲੀ ਕਰ ਲਿਓ, ਠੀਕ ਆ ਜੀ। ਤੇ ਇੱਕ ਜਿਹੜੀ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਝੋਟੀ ਦਿਖਾਈ ਸੀਗੀ, ਪਹਿਲਾ ਸੂਆ ਦੋਸਤੋ ਇਸ ਝੋਟੀ ਨੇ ਸੂਣਾ, ਤੇ ਬਿਲਕੁਲ ਤਿੱਪ ਕੇ ਕੋਈ ਵੀਰ ਤਸੱਲੀ ਕਰ ਲਏ। ਆਨਲਾਈਨ ਕੋਈ ਸੌਦਾ ਕਰਦਾ ਪਿਆ ਦੂਰ ਦਰਾਡੇ ਬੈਠਾ, ਤੇ ਵੀਡੀਓ ਕਾਲ ਤੇ ਤੁਸੀਂ ਤਿੱਪ ਕੇ ਜਿਹੜੀ ਆ ਦੋਸਤੋ ਜਾਂ ਗਾਰੰਟੀ ਤੇ ਤਸੱਲੀ ਤੇ ਵੀ ਹਾਂ ਪਸ਼ੂ ਲੈ ਕੇ ਜਾ ਸਕਦੇ ਜੀ।
ਕੋਈ ਚੱਕਰ ਨਹੀਂ, ਗਾਰੰਟੀ ਹੋਊਗੀ ਵੀਰ ਜੀ ਆਪਣੀ।
ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।